ਦੇਖੋ, ਇਹ ਬਹੁਤ ਪੁਰਾਣੀ ਲੜਾਈ ਔਰ ਇਹ ਲੜਾਈ ਮੈਂ ਸਮਝਦਾ ਕਿ 2006 ਤੱਕ ਪਹਿਲੇ ਤੇ ਸਰਕਾਰਾਂ ਨਾਲ ਲੜਦੇ ਰਹੇ ਔਰ ਫਿਰ ਕੋਰਟਾਂ ਦੇ ਆਦੇਸ਼ ਦੇ ਵਿੱਚ ਕੋਰਟਾਂ 'ਚ ਗਈ। 2006 ਤੋਂ ਬਾਅਦ ਲਗਾਤਾਰ ਇਹ ਆਰਡਰਸ ਹੋਈ ਸੀ। ਉਸ ਤੋਂ ਬਾਅਦ ਵੀ ਫੋਲੋ ਅਪ ਕਰਦੇ ਕਰਦੇ 2018 'ਚ ਜਦ ਮੈਂ ਜਨਰਲ ਸਕੱਤਰ ਸੀ, ਸਰਦਾਰ ਮਨਜਿੰਦਰ ਸਿੰਘ ਸਿਰਸਾ ਪ੍ਰਧਾਨ ਸੀ, ਅਸੀਂ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਲਈ ਠੋਸ ਕਦਮ ਚੁੱਕ ਰਹੀ ਹੈ, ਜਿਸ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕੀਤਾ ਹੈ ਅਤੇ ਵੱਧ ਰਹੇ ਅਪਰਾਧ ਤੇ ਰੋਕ ਲਗਾਈ ਗਈ। ਇਸੇ ਦੇ ਚੱਲਦਿਆਂ ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ 12,307 ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਵਿੱਚੋਂ 6812 ਸ਼ਿਕਾਇਤਾਂ ਹੋਰ ਵਿਭਾਗਾਂ ਨਾਲ ਸੰਬੰਧਿਤ ਹੋਣ ਕਰਕੇ ਉਹਨਾਂ ਵਿਭਾਗਾਂ ਨੂੰ ਵਿਚਾਰਨ ਹਿੱਤ ਭੇਜ ਦਿੱਤੀਆਂ।
ਐਂਟੀ ਕਰਪਸ਼ਨ ਹੈਲਪਲਾਈਨ ਜਾਰੀ ਕੀਤੀ ਹੋਈ ਹੈ, 9501200200, 9501200200। ਇਸ ਨੰਬਰ ਤੇ ਇੱਕ ਬੰਦੇ ਦੀ ਸ਼ਿਕਾਇਤ ਆਈ ਤਾਂ ਵਿਜੀਲੈਂਸ ਨੇ ਟਰੈਪ ਲਾਇਆ, ਸਬੂਤ ਇਕੱਠੇ ਕੀਤੇ ਤੇ ਉਹ ਬੰਦੇ ਫੜੇ ਗਏ।
ਬਾਕੀ ਰਹਿੰਦੀਆਂ ਕੁੱਲ 737 ਸ਼ਿਕਾਇਤਾਂ ਵਿਜੀਲੈਂਸ ਬਿਊਰੋ ਦੇ ਸੰਬੰਧਿਤ ਵੱਖ-ਵੱਖ ਰੇਂਜਾਂ ਦੇ ਐਸਐਸਪੀਜ਼ ਨੂੰ ਪੜਤਾਲ ਲਈ ਭੇਜ ਦਿੱਤੀਆਂ, ਜਿਨ੍ਹਾਂ ਵਿੱਚੋਂ 159 ਸ਼ਿਕਾਇਤਾਂ ਉੱਪਰ ਮੁਕੱਦਮੇ ਦਰਜ ਹੋ ਚੁੱਕੇ ਹਨ ਅਤੇ ਕੁੱਲ 176 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ 567 ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ 663 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਖੁਆਬ ਭ੍ਰਿਸ਼ਟਾਚਾਰ ਮੁਕਤ ਪੰਜਾਬ।
ਕੋਰਟਾਂ ਦੇ ਵਿੱਚ ਗਏ, ਕੋਰਟਾਂ ਦੇ ਵਿੱਚ ਇਹਨੂੰ ਅਪਲਾਈ ਕੀਤਾ ਔਰ 2019 ਦੇ ਵਿੱਚ ਕੋਰਟ ਦੇ ਵੀ ਆਰਡਰ ਆ ਗਏ। 150 ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਔਰ ਉਸ ਤੋਂ ਬਾਅਦ ਪਹਿਲੇ ਗਈਆਂ ਸੀ, ਉਸ ਤੋਂ ਬਾਅਦ 22 ਨੂੰ ਸਿਰਫ ਦਿੱਤੀਆਂ ਗਈਆਂ। ਦਿੱਲੀ ਕਮੇਟੀ ਨੇ 437 ਬੰਦਿਆਂ ਦੇ ਫਾਰਮ ਉਸ ਤੋਂ ਬਾਅਦ ਭਰ ਕੇ ਦਿੱਤੇ ਸੀ। ਕਿਸੇ ਦੇ ਉੱਤੇ ਕੋਈ ਵਰਕਿੰਗ ਨਹੀਂ ਹੋਈ। ਕਿਸੇ ਤਰੀਕੇ ਦੇ ਨਾਲ ਕੋਈ ਨਾ ਕੋਈ ਆਬਜੈਕਸ਼ਨ ਲਗਾਤੀ ਜਾਂਦੀ ਸੀ, ਕੋਈ ਨਾ ਕੋਈ ਪ੍ਰੋਬਲਮਸ ਆ ਗਈ ਸੀ। ਮਗਰ ਹੁਣ ਲਾਸਟ ਮਹੀਨਾ ਪਹਿਲੇ ਜਦ ਮੈਂ ਐਲਜੀ ਸਾਹਿਬ ਨੂੰ ਮਿਲ ਕੇ ਆਇਆ, ਉਹਨਾਂ ਨੂੰ ਸਾਰੀ ਕਲੈਰਿਟੀ ਦੱਸੀ। ਲਾਸਟ ਇੱਕ ਹਰਡਲ ਇਹੋ ਜਿਹੀ ਸੀ ਕਿ 10 ਵੀ ਕਲਾਸ ਦੇ ਬੱਚੇ ਜਦ ਤੱਕ ਉਹਨਾਂ ਦੇ ਸਰਟੀਫਿਕੇਟ ਨਾ ਹੋਣ, ਨੌਕਰੀ ਨਹੀਂ ਦਿੱਤੀ ਜਾ ਸਕਦੀ। ਤੇ ਉਹਨਾਂ ਨੂੰ ਸਮਝਾਇਆ ਕਿ ਜਿਹੜੇ ਪਰਿਵਾਰਾਂ ਦੇ ਬੱਚੇ 1-1, 2-2 ਸਾਲ ਦੇ ਸੀ ਜਾਂ ਕਈ ਜੰਮੇ ਵੀ ਨਹੀਂ ਸੀ ਉਸ ਵਕਤ, ਜਿਨ੍ਹਾਂ ਦੀਆਂ ਮਾਵਾਂ ਨੇ ਉਸ ਤੋਂ ਬਾਅਦ ਉਹਨਾਂ ਨੂੰ ਜਨਮ ਦਿੱਤਾ, 84 ਤੋਂ ਬਾਅਦ, ਉਹਨਾਂ ਦੇ ਪਿਤਾ ਦੇ ਜਾਣ ਤੋਂ ਬਾਅਦ, ਉਹ ਲੋਕਾਂ ਨੇ ਪੜ੍ਹਾਈਆਂ ਕਿੱਥੋਂ ਕਰਨੀਆਂ ਸੀ ਜਿਨ੍ਹਾਂ ਕੋਲੋਂ ਰੋਟੀ ਖਾਣ ਦੇ ਪੈਸੇ ਨਹੀਂ ਸੀ। ਸੋ ਉਹੋ ਜਿਹੇ ਕਈ ਪਰਿਵਾਰ ਹੈਗੇ ਆ। ਸੋ ਇਹਨਾਂ ਪਰਿਵਾਰਾਂ ਦੇ ਬੱਚਿਆਂ ਦਾ ਵੀ ਧਿਆਨ ਰੱਖਿਆ ਜਾਏ। ਔਰ ਦੇਖ ਕੇ ਜਦ ਅੱਜ ਹੁਣ ਐਲਜੀ ਸਾਹਿਬ ਨੇ ਜਿਹੜਾ ਆਰਡਰ ਦੇ ਦਿੱਤਾ ਸਾਰੇ ਆਪਣੇ ਡਿਵੀਜ਼ਨਲ ਮੈਜਿਸਟ੍ਰੇਟਸ ਨੂੰ, ਜਿਹੜੇ ਹੈਗੇ ਨੇ ਸਬ ਡਿਵੀਜ਼ਨਲ ਮੈਜਿਸਟ੍ਰੇਟਸ, ਉਹਨਾਂ ਨੂੰ ਕਿ ਇਹਨਾਂ ਸਾਰਿਆਂ ਦੇ ਫਾਰਮ ਇਕੱਠੇ ਕੀਤੇ ਜਾਣ ਔਰ ਇਹਨਾਂ ਨੂੰ ਨੌਕਰੀਆਂ ਦੇਣੀ ਸ਼ੁਰੂ ਕੀਤੀ ਜਾਣ। ਬਹੁਤ ਵੱਡੀ ਇੱਕ ਰਾਹਤ ਦੀ ਗੱਲ ਹੈ ਔਰ ਮੈਂ ਧੰਨਵਾਦ ਕਰਦਾ ਐਲਜੀ ਸਾਹਿਬ ਦਾ ਵੀ ਔਰ ਸਾਰੇ ਵੀ ਅਧਿਕਾਰੀਆਂ ਦਾ ਜਿਹੜਾ ਵੀ ਇਹਦੇ ਵਿੱਚ ਕੰਮ ਕਰ ਰਹੇ ਨੇ, ਔਰ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਜਿਨ੍ਹਾਂ ਨੇ ਅੱਗੇ ਕਰਨਾ ਹੈ ਕਿ ਬਹੁਤ ਵੱਡੀ ਇੱਕ ਲੜਾਈ 40 ਸਾਲਾਂ ਤੋਂ ਲੜਦੀ ਪਈ ਹੈ ਉਹ ਪਰਿਵਾਰ ਜਿਨ੍ਹਾਂ ਦੇ ਘਰ ਦੇ ਲੋਕ ਚਲੇ ਗਏ। ਸੋ ਇਹਨਾਂ ਦੇ ਉੱਤੇ ਜਲਦ ਤੋਂ ਜਲਦ ਇਹਨੂੰ ਫਾਸਟ ਟਰੈਕ ਤੇ ਰੱਖ ਕੇ ਇਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ।
दिक्कत कहाँ आ रही थी सर?
ਦਿੱਕਤ ਮੈਂ ਸਰ ਦੱਸਿਆ ਕਿ ਪਹਿਲੇ ਕੋਈ ਪਾਲਿਸੀਜ਼ ਦੇ ਉੱਤੇ ਦਿੱਕਤ ਆ ਜਾਂਦੀ ਸੀ। ਪਹਿਲੇ ਸਰਕਾਰਾਂ ਇਹੋ ਜਿਹੀਆਂ ਸੀ ਕਿ ਜਿਨ੍ਹਾਂ ਨੇ ਨਸਲ ਕੁਸ਼ੀਆਂ ਕੀਤੀਆਂ ਸੀ, ਉਹਨਾਂ ਦੀਆਂ ਸਰਕਾਰਾਂ ਬੈਠੀਆਂ ਰਹੀਆਂ ਇੱਥੇ। ਸੋ ਕਿੱਥੋਂ ਇਹਨਾਂ ਨੂੰ ਰੀਹੈਬਿਲਿਟੇਟ ਕਰਦੇ ਲੋਕਾਂ ਨੂੰ? ਮਗਰ ਜਿਸ ਵਕਤ ਤੋਂ 2014 ਤੋਂ ਬਾਅਦ ਮੈਂ ਦੱਸਿਆ ਅਸੀਂ ਕੋਰਟਾਂ 'ਚ ਗਏ, 19 'ਚ ਫੈਸਲਾ ਸਾਡੇ ਹੱਕ 'ਚ ਆਇਆ, ਉਸ ਤੋਂ ਬਾਅਦ ਇਹਨੂੰ ਫਾਸਟ ਟਰੈਕ ਤੇ ਲੈ ਕੇ ਆਇਆ। ਔਰ ਅੱਜ ਜਿਹੜੀ ਹਰਡਲਸ ਜਿਹੜੀ ਦੱਸੀ ਹੈ ਕਿ ਜਿਹੜੀ 10ਵੀਂ ਕਲਾਸ ਦੇ ਬੱਚੇ ਦੀ ਪਾਤੀ ਗਈ ਸੀ, ਇਹੋ ਜਿਹੀਆਂ ਛੋਟੀਆਂ ਛੋਟੀਆਂ ਹੋਰ ਗੱਲਾਂ ਸੀ ਜਿਹੜੀਆਂ ਮੈਂ ਸਮਝਦਾ ਕਿ ਵਿਦਇਨ ਆਵਰਸ ਖਤਮ ਹੋਣੀਆਂ ਚਾਹੀਦੀਆਂ, ਮਗਰ ਉਹਨੂੰ ਕਈ ਮਹੀਨੇ ਸਾਲ ਲੱਗ ਗਏ। ਸੋ ਇਹ ਕੰਮ ਜਿਹੜੇ ਨੇ ਅੱਜ ਹੁਣ ਨੇਪਰੇ ਚੜ੍ਹੇ ਨੇ ਔਰ ਸਾਨੂੰ ਉਮੀਦ ਹੈ ਕਿ ਹੁਣ ਇਹਨਾਂ ਪਰਿਵਾਰਾਂ ਨੂੰ ਰਾਹਤ ਵੀ ਮਿਲੇਗੀ, ਇਹਨਾਂ ਨੂੰ ਨੌਕਰੀਆਂ ਵੀ ਮਿਲਣਗੀਆਂ।
40 साल का लंबा इंतजार।
ਦੇਖੋ, ਇਹ ਜਿਹੜੀ 40 ਸਾਲ ਦਾ ਸਮਾਂ ਹੈ ਨਾ, ਇਹ ਮਾਈਕ ਦੇ ਉੱਤੇ, ਕੈਮਰੇ ਦੇ ਉੱਤੇ ਬਿਆਨ ਨਹੀਂ ਕੀਤਾ ਜਾ ਸਕਦਾ। ਉਹਨਾਂ ਪਰਿਵਾਰਾਂ ਤੋਂ ਪੁੱਛੋ ਕਿ ਜਿਨ੍ਹਾਂ ਨੇ ਇੱਕ ਇੱਕ ਦਿਨ ਜਿਹੜਾ ਹੈ ਉਹ ਕਈ ਕਈ ਸਦੀਆਂ ਦੇ ਹਿਸਾਬ ਨਾਲ ਬਿਤਾਇਆ ਔਰ ਉਹਨਾਂ ਦੇ ਉੱਤੇ ਜਿਨ੍ਹਾਂ ਕੋਲ ਰੋਟੀ ਦੇ ਖਾਣ ਦੇ, ਆਪਣੇ ਨਿਵਾਲੇ ਬੱਚਿਆਂ ਨੂੰ ਖਵਾਉਂਦੇ ਨਹੀਂ ਹੈਗੇ ਸੀ, ਉਹਨਾਂ ਕੋਲੋਂ ਪੈਸੇ ਨਹੀਂ ਸੀ, ਤਾਲੀਮ ਨਹੀਂ ਦੇ ਸਕਦੇ ਸੀ, ਉਸ ਤੋਂ ਬਾਅਦ ਵੀ ਗੁਜ਼ਾਰਾ ਕਰਕੇ ਅੱਜ ਇੱਥੇ ਤੱਕ ਪਹੁੰਚੇ ਨੇ। ਜਿਹੜੇ ਬੱਚੇ ਅੱਜ 40 ਸਾਲ ਪਹਿਲੇ 21 ਸਾਲ, 2 ਸਾਲ ਦੇ ਸੀ, ਅੱਜ ਉਹ ਬੁਢਾਪੇ ਦੇ ਵਿੱਚ ਜਾਣ ਵਾਲੇ ਆ, 42 42 ਸਾਲ, 45 45 ਸਾਲ ਦੇ ਹੋ ਰਹੇ ਆ। ਸੋ ਇਹ ਬੜਾ ਵੱਡਾ ਇੱਕ ਜਿਹੜਾ ਸੰਘਰਸ਼ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਜੀਆ। ਉਹਨਾਂ ਦੇ ਉੱਤੇ ਜਿੱਥੇ ਮੈਂ ਉਹਨਾਂ ਨੂੰ ਪ੍ਰਣਾਮ ਕਰਦਾ, ਉਹਨਾਂ ਦੇ ਦੁੱਖ ਦੇ ਵਿੱਚ ਜਿੰਨਾ ਕੁ ਅਸੀਂ ਸਾਂਝ ਪਾ ਸਕਦੇ ਹਾਂ, ਅਸੀਂ ਆਪਣੇ ਵੱਲੋਂ ਕਰਦੇ ਹਾਂ। ਮਗਰ ਅੱਜ ਜੋ ਸਰਕਾਰ ਅੱਜ ਵੀ ਉਹਨਾਂ ਨੂੰ ਅਗਰ ਨੌਕਰੀਆਂ ਦਿੰਦੀ ਹੈ ਤੇ ਮੈਂ ਸਮਝਦਾ ਕਿ ਅਗਲੀ ਜਨਰੇਸ਼ਨ ਨੂੰ ਉਹ ਘੱਟ ਤੋਂ ਘੱਟ ਠੀਕ ਕਰ ਸਕਣ, ਉਹਨਾਂ ਨੂੰ ਚੰਗੀ ਤਰੀਕੇ ਪਰਵਰਿਸ਼ ਦੇ ਸਕਣ, ਇਹ ਉਮੀਦ ਅਸੀਂ ਰੱਖਦੇ ਹਾਂ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।